ਦੇਖੋ, ਅੱਜ ਦਾ ਜਿਹੜਾ ਸਾਡਾ ਏਜੰਡਾ ਅੱਜ ਡੀਸੀ ਸਾਹਿਬ ਨੂੰ ਮਿਲਣ ਦਾ ਸੀ, ਜਿਹੜਾ ਅਸੀਂ ਮੰਗ ਪੱਤਰ ਦੇਣ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਕਿ ਜਿਹੜਾ ਮਕੌੜਾ ਪੱਤਣ ਦੇ ਉੱਤੇ ਪੁਲ ਬਣਨਾ ਸੀ, 2021 ਦੇ ਵਿੱਚ ਜਿਹੜੇ ਸੈਂਟਰ ਗਵਰਨਮੈਂਟ, ਸਾਡੇ ਕੇਂਦਰ ਸਰਕਾਰ ਤੋਂ ਜਿਹੜਾ ਫੰਡ ਜਾਰੀ ਹੋਇਆ ਸੀ ਸਨੀ ਦਿਓਲ ਜੀ ਦੀ, ਔਰ ਉਹ ਫੰਡ ਜਿਹੜਾ ਅਜੇ ਤੱਕ ਦਾ ਮਤਲਬ ਉੱਥੇ ਦਾ ਉੱਥੇ ਖੜਾ, ਔਰ ਜਿਹੜਾ ਪੰਜਾਬ ਸਰਕਾਰ ਉਹਦੇ ਤੇ ਕੋਈ ਵੀ ਅੱਜ ਕੰਮ ਜਿਹੜਾ ਕਾਰਜ ਕੋਈ ਸ਼ੁਰੂ ਨਹੀਂ ਕਰ ਪਾਈ। ਉਹਦੇ ਸਬੰਧ ਵਿੱਚ ਸਾਡਾ ਇਹ ਮੰਗ ਪੱਤਰ ਜਿਹੜਾ ਡੀਸੀ ਸਾਹਿਬ ਨੂੰ ਦੇਣਾ ਸੀ ਅਸੀਂ। 2022 ਦੇ ਵਿੱਚ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਰ ਦਿੱਤਾ ਸੀ ਇਹਦੇ ਤੇ, ਔਰ ਇਹਦੇ ਤੇ 100 ਕਰੋੜ ਤੋਂ ਪਲੱਸ ਜਿਹੜਾ ਪੈਸਾ ਕੇਂਦਰ ਸਰਕਾਰ ਨੇ ਭੇਜ ਦਿੱਤਾ ਹੋਇਆ ਇਸ ਮਕੌੜਾ ਪੱਤਣ ਦੇ ਉੱਪਰ ਪੁਲ ਬਣਾਉਣ ਵਾਸਤੇ। ਔਰ ਜਿਹੜਾ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ, ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਕਿਸਾਨਾਂ ਨਾਲ ਮੀਟਿੰਗ ਕਰਕੇ ਜੋ ਵੀ ਰੇਟ ਤੈਅ ਕਰਨਾ ਸੀ, ਤੈਅ ਕਰਨ ਤੋਂ ਬਾਅਦ ਜਿਹੜੀ ਮਤਲਬ ਉਹਨਾਂ ਦਾ ਪੋਜੈਸ਼ਨ ਲੈਣਾ ਸੀ, ਉਹ ਅਜੇ ਤੱਕ ਕੰਮ ਉੱਥੇ ਦਾ ਉੱਥੇ ਰੁਕਿਆ ਹੋਇਆ। ਔਰ ਨਾ ਤਾਂ ਰੇਟ ਤੈਅ ਕੀਤਾ, ਨਾ ਕਿਸਾਨਾਂ ਨਾਲ ਮੀਟਿੰਗ ਕਰਨੀ ਠੀਕ ਸਮਝੀ ਅੱਜ ਪੰਜਾਬ ਸਰਕਾਰ ਨੇ। ਉਹਦੇ ਸਬੰਧ ਦੇ ਵਿੱਚ ਅਸੀਂ ਇਹ ਜਿਹੜੀ ਸੁੱਤੀ ਹੋਈ ਸਰਕਾਰ ਆ ਜਿਹੜੀ ਪੰਜਾਬ ਸਰਕਾਰ, ਉਹਨੂੰ ਜਗਾਉਣ ਲਈ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਦੇਖੋ, ਅੱਜ ਅਸੀਂ ਫੇਰ ਇੱਕ ਵਾਰੀ ਯਾਦ ਇਸ ਕਰਕੇ ਕਰਾ ਰਹੇ ਹਾਂ ਪੰਜਾਬ ਸਰਕਾਰ ਨੂੰ ਕਿ ਅੱਜ ਜਿਹੜੀ ਹੜ੍ਹ ਦੀ ਮਾਰ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਤਰਾਸਦੀ ਹੋਈ ਆ, ਉਹਦੇ ਵਿੱਚ ਸੱਤ ਪਿੰਡ ਅਜਿਹੇ ਸੀ ਜਿਹੜੇ ਸਾਡੇ ਦੀਨਾਨਗਰ ਹਲਕੇ ਦੇ ਪਿੰਡ ਨੇ, ਉਹ ਦਰਿਆ ਰਾਵੀ ਤੋਂ ਪਾਰ ਸੀ। ਔਰ ਜੋ ਉਹਨਾਂ ਪਿੰਡਾਂ ਦੇ ਹਾਲਾਤ ਅੱਜ ਇੰਨੇ ਬੱਤਰ, ਇੰਨੇ ਮਾੜੇ ਹੋ ਚੁੱਕੇ ਨੇ ਕਿ ਪਾਣੀ ਦੇ ਨਾਲ 8-8, 10-10 ਫੁੱਟ ਪਾਣੀ ਜਿਹੜਾ ਉਹਨਾਂ ਪਿੰਡਾਂ ਦੇ ਵਿੱਚ ਵੜਿਆ ਔਰ ਘਰਾਂ ਦਾ ਬਹੁਤ ਵੱਡਾ ਨੁਕਸਾਨ, ਖੇਤਾਂ ਦਾ ਬਹੁਤ ਵੱਡਾ ਨੁਕਸਾਨ ਔਰ ਈਵਨ ਕਿ ਜਾਨੀ ਨੁਕਸਾਨ ਤੱਕ ਵੀ, ਜਿਹੜੀ ਐਨਡੀਆਰਐਫ ਦੀ ਟੀਮਾਂ ਜੇ ਨਾ ਹੁੰਦੀਆਂ ਤਾਂ ਅੱਜ ਬਹੁਤ ਵੱਡਾ ਨੁਕਸਾਨ ਜਿਹੜਾ ਉਹਨਾਂ ਪਿੰਡਾਂ ਦਾ ਹੋਣਾ ਸੀ। ਜੇ ਇਹ ਪੁਲ ਬਣਿਆ ਹੁੰਦਾ ਤਾਂ ਅੱਜ ਜਿਹੜਾ ਇਹ ਨੁਕਸਾਨ ਜਿਹੜਾ ਠੀਕ ਹੈ, ਜਿਹੜਾ ਕੁਦਰਤੀ ਆਫਤ ਆਉਣ ਕਰਕੇ ਨੁਕਸਾਨ ਤਾਂ ਹੋਇਆ, ਪਰ ਉਹ ਪਿੰਡ ਆਪਣੇ ਆਪ ਨੂੰ ਇੱਕ ਉੱਥੋਂ ਵਾਪਸ ਆਪਣੇ ਪਰਿਵਾਰਾਂ ਨੂੰ ਲੈ ਕੇ ਵਾਪਸ ਗੁਰਦਾਸਪੁਰ ਲੈ ਕੇ ਆ ਸਕਦੇ, ਜਿੱਥੇ ਜਿੱਥੇ ਉਹਨਾਂ ਦੇ ਕੋਈ ਰਿਸ਼ਤੇਦਾਰ, ਭੈਣ ਭਰਾ ਉਹਨਾਂ ਕੋਲ ਆ ਸਕਦੇ ਸੀ। ਪਰ ਪੁਲ ਨਾ ਹੋਣ ਕਰਕੇ ਸਿਰਫ ਬੇੜੀਆਂ ਵੀ ਬੰਦ ਹੋ ਗਈਆਂ ਸੀ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ। ਐਨਡੀਆਰਐਫ ਦੀਆਂ ਟੀਮਾਂ ਨੇ ਜਿਹੜਾ ਬੜੀ ਮੁਸ਼ੱਕਤ ਦੇ ਨਾਲ ਔਰ ਹੋਰ ਸੰਸਥਾਵਾਂ ਨੇ ਲੱਗ ਕੇ ਔਰ ਸਰਕਾਰ, ਕੇਂਦਰ ਸਰਕਾਰ ਵੱਲੋਂ ਜਿੱਦਾਂ ਜਿੱਦਾਂ ਟੀਮਾਂ ਮੁਹੱਈਆ ਕਰਾਈਆਂ ਔਰ ਉਹਨਾਂ ਪਰਿਵਾਰਾਂ ਨੂੰ ਬਾਹਰ ਲਿਆਂਦਾ ਗਿਆ।
ਪੁਲ ਦੇ ਕਿੰਨੇ ਪੈਸੇ ਸੈਂਕਸ਼ਨ ਹੋਏ ਸੀਗੇ ਜੀ?
ਇਹ 100 ਕਰੋੜ 47 ਲੱਖ ਰੁਪਏ ਜਿਹੜਾ ਕੇਂਦਰ ਸਰਕਾਰ ਨੇ ਜਾਰੀ ਕੀਤਾ ਹੋਇਆ, ਬਾਕੀ ਜੋ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਣਾ। ਔਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਚਲੋ ਪੈਸਾ ਤਾਂ ਸੈਂਟਰ ਗੌਰਮੈਂਟ ਨੇ ਭੇਜ ਦਿੱਤਾ ਔਰ ਨਿਸ਼ਾਨਦੇਹੀ ਕਰਕੇ ਕਿਸਾਨਾਂ ਦੇ ਨਾਲ ਰੇਟ ਤੈਅ ਕਰਨਾ ਸੀ, ਜਿਹੜਾ ਅਜੇ ਤੱਕ ਪੰਜਾਬ ਸਰਕਾਰ ਕਰ ਨਹੀਂ ਸਕੀ। ਕਿਸਾਨਾਂ ਨਾਲ ਬੈਠਣਾ ਬਹੁਤ ਜ਼ਰੂਰੀ ਸੀ ਔਰ ਉਹਦੀਆਂ ਜਿਹੜੀਆਂ ਨਿਸ਼ਾਨਦੇਹੀ ਕਰਵਾ ਲਈ ਆ ਸਰਕਾਰ ਨੇ, ਪੰਜਾਬ ਸਰਕਾਰ ਨੇ, ਪਰ ਰੇਟ ਨਹੀਂ ਤੈਅ ਕੀਤਾ। ਰੇਟ ਤੈਅ ਕਰਕੇ ਉਸ ਤੋਂ ਬਾਅਦ ਪੋਜੈਸ਼ਨ ਦਾ ਕੰਮ ਜਿਹੜਾ ਅਗਲਾ ਸਟੈਪ ਪੋਜੈਸ਼ਨ ਦਾ ਸੀ, ਉਹ ਤਦ ਹੋਏਗਾ ਜਦ ਕਿਸਾਨਾਂ ਨਾਲ ਬੈਠ ਕੇ ਮੀਟਿੰਗ ਹੋਏਗੀ, ਰੇਟ ਤੈਅ ਹੋਣਗੇ ਔਰ ਜਿਹੜਾ ਉਹਨਾਂ ਨੂੰ ਪੈਸੇ ਉਹਨਾਂ ਦੇ ਕਿਸਾਨਾਂ ਦੇ ਜੋ ਬਣਦੇ ਆ ਰੇਟ ਉਹਨਾਂ ਨੂੰ ਦਿੱਤਾ ਜਾਵੇ ਔਰ ਆਪਣਾ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਜਾਵੇ।